ਖੇਤੀਬਾੜੀ ਅਤੇ ਕਿਸਾਨ ਭਲਾਈ ਵਿਭਾਗ ਜ਼ਿਲ੍ਹਾ ਗੁਰਦਾਸਪੁਰ ਵੱਲੋਂ ਕਿਸਾਨਾਂ ਨੂੰ ਹਾੜੀ ਦੀਆਂ ਫਸਲਾਂ ਸੰਬੰਧੀ ਤਕਨੀਕੀ ਜਾਣਕਾਰੀ ਦੇਣ ਅਤੇ ਖੇਤੀ ਨਾਲ ਸੰਬੰਧਿਤ ਨਵੀਆਂ ਤਕਨੀਕਾਂ ਤੋਂ ਜਾਣੂ ਕਰਾਉਣ ਦੇ ਲਈ ਅੱਜ ਖੇਤੀਬਾੜੀ ਅਫਸਰ ਡਾਕਟਰ ਰਣਧੀਰ ਸਿੰਘ ਠਾਕੁਰ ਦੀ ਅਗਵਾਈ ਹੇਠ ਇੱਕ ਜ਼ਿਲ੍ਹਾ ਪੱਧਰੀ ਕਿਸਾਨ ਮੇਲਾ ਲਗਾਇਆ ਗਿਆ। ਇਸ ਕਿਸਾਨ ਮੇਲੇ ਦੇ ਵਿੱਚ ਹਲਕਾ ਕਾਦੀਆਂ ਦੇ ਇੰਚਾਰਜ ਜਗਰੂਪ ਸਿੰਘ ਸੇਖਵਾਂ, ਹਲਕਾ ਦੀਨਾਨਗਰ ਦੇ ਇੰਚਾਰਜ ਸ਼ਮਸ਼ੇਰ ਸਿੰਘ, ਉੱਘੇ ਪ੍ਰੋਗਰੈਸਿਵ ਕਿਸਾਨ ਹਨੀ ਬਹਿਲ, ਸ਼੍ਰੀ ਹਰਗੋਬਿੰਦਪੁਰ ਹਲਕੇ ਦੇ ਵਿਧਾਇਕ ਅਮਰਪਾਲ ਸਿੰਘ ਦੇ ਭਰਾ ਅਮਰੀਕ ਸਿੰਘ, ਸਾਬਕਾ ਮੁੱਖ ਖੇਤੀਬਾੜੀ ਅਫਸਰ ਡਾਕਟਰ ਲਖਵਿੰਦਰ ਸਿੰਘ ਹੁੰਦਲ, ਡਾਕਟਰ ਰਮੇਸ਼ ਸ਼ਰਮਾ ਸਮੇਤ ਕਈ ਸ਼ਖਸੀਅਤਾਂ ਅਤੇ ਕਿਸਾਨਾਂ ਨੇ ਭਾਗ ਲਿਆ। ਇਸ ਮੌਕੇ ਕਿਸਾਨਾਂ ਨੂੰ ਸੰਬੋਧਨ ਕਰਦਿਆਂ ਜਗਰੂਪ ਸਿੰਘ ਸੇਖਵਾਂ ਅਤੇ ਹਲਕਾ ਇੰਚਾਰਜ ਸ਼ਮਸ਼ੇਰ ਸਿੰਘ ਨੇ ਪੰਜਾਬ ਸਰਕਾਰ ਅਤੇ ਖੇਤੀਬਾੜੀ ਵਿਭਾਗ ਦੇ ਵੱਲੋਂ ਕਿਸਾਨਾਂ ਦੀ ਭਲਾਈ ਕੀਤੇ ਉਪਰਾਲਿਆਂ ਬਾਰੇ ਜਾਣਕਾਰੀ ਸਾਂਝੀ ਕੀਤੀ ਅਤੇ ਕਿਹਾ, ਪੰਜਾਬ ਸਰਕਾਰ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਹੇਠ ਕਿਸਾਨਾਂ ਦਾ ਜੀਵਨ ਪੱਧਰ ਉੱਚਾ ਚੁੱਕਣ ਦੇ ਲਈ ਹਮੇਸ਼ਾ ਵਚਨਬੱਧ ਹੈ। ਉਹਨਾਂ ਨੇ ਕਿਹਾ, ਹੜ੍ਹ ਪੀੜਤ ਕਿਸਾਨਾਂ ਨੂੰ ਮਾਲੀ ਸਹਾਇਤਾ ਦਿੱਤੀ ਗਈ ਹੈ, ਉਸ ਦੇ ਨਾਲ ਹੀ ਮੁਫਤ ਬੀਜ ਦੇਣ ਸਮੇਤ ਹੋਰ ਕਈ ਸਹੂਲਤਾਂ ਵੀ ਦਿੱਤੀਆਂ ਗਈਆਂ ਨੇ। ਜਤਿੰਦਰ ਸੋਢੀ, KRT News Network.
ਅੱਜ ਗੁਰਦਾਸਪੁਰ ਦਾਣਾ ਮੰਡੀ ਵਿਖੇ ਐਗਰੀਕਲਚਰ ਡਿਪਾਰਟਮੈਂਟ ਵੱਲੋਂ ਜਿਹੜਾ ਕਿਸਾਨ ਮੇਲੇ ਦਾ ਆਯੋਜਨ ਕੀਤਾ ਗਿਆ ਵਾ ਔਰ ਬਹੁਤ ਵਧੀਆ ਢੰਗ ਨਾਲ ਜਿਹੜੀਆਂ ਨੇ ਲੇਟੈਸਟ ਮਸ਼ੀਨਾਂ ਦੀ ਪ੍ਰਦਰਸ਼ਨੀ ਲੱਗੀ ਆ, ਜਿਹਦੇ ਤੇ 50% ਤੋਂ ਲੈ ਕੇ 80% ਤੱਕ ਸਬਸਿਡੀ ਜਿਹੜੀ ਆ, ਉਹਦਾ ਲੁਤਫ਼ ਸਾਡੇ ਕਿਸਾਨ ਭਰਾ ਉਠਾ ਸਕਦੇ ਆ। ਉਹਦੇ ਨਾਲ ਨਾਲ ਜੋ ਕਿਸਾਨ ਭਰਾਵਾਂ ਨੇ ਪ੍ਰੋਡਕਟਸ ਤਿਆਰ ਕੀਤੇ ਆ, ਉਹਨਾਂ ਦੀਆਂ ਪ੍ਰਦਰਸ਼ਨੀਆਂ ਜਿਹੜੀਆਂ ਨੇ ਉਹ ਲੱਗੀਆਂ ਹੋਈਆਂ ਨੇ ਔਰ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਅੱਜ ਕਿਸਾਨ ਇੱਥੇ ਹਾਜ਼ਰੀ ਭਰੀ ਆ। ਔਰ ਮੈਂ ਧੰਨਵਾਦ ਕਰਦਾ ਸਾਡੇ ਮਾਣਯੋਗ ਮੁੱਖ ਮੰਤਰੀ ਭਗਵੰਤ ਸਿੰਘ ਜੀ ਮਾਨ ਦਾ, ਜਿਨ੍ਹਾਂ ਦੀ ਅਗਵਾਈ ਦੇ ਵਿੱਚ ਇਹ ਸਾਰੇ ਪ੍ਰੋਗਰਾਮ ਕਰਾਏ ਜਾ ਰਹੇ ਨੇ। ਔਰ ਉਚੇਚੇ ਤੌਰ ਤੇ ਮੈਂ ਸਾਡੇ ਜ਼ਿਲ੍ਹੇ ਦੇ ਚੀਫ ਐਗਰੀਕਲਚਰ ਅਫਸਰ ਰਣਧੀਰ ਸਿੰਘ ਠਾਕੁਰ ਜੀ ਦਾ ਧੰਨਵਾਦ ਕਰਦਾ, ਜਿਨ੍ਹਾਂ ਨੇ ਬਹੁਤ ਅੱਛਾ ਐਗਰੀਕਲਚਰ ਡਿਪਾਰਟਮੈਂਟ ਦੇ ਸਾਰੇ ਮੁਲਾਜ਼ਮਾਂ ਦਾ, ਜਿਨ੍ਹਾਂ ਨੇ ਬੜਾ ਅੱਛਾ ਅੱਜ ਇਹ ਪ੍ਰੋਗਰਾਮ ਆਰਗੇਨਾਈਜ਼ ਕੀਤਾ। ਔਰ ਕਿਸਾਨ ਭਰਾਵਾਂ ਨੂੰ ਬੇਨਤੀ ਕਰਦਾ ਕਿ ਆਓ ਅਸੀਂ ਇਹੋ ਜਿਹੇ ਕਿਸਾਨ ਮੇਲਿਆਂ ਤੋਂ ਲੁਤਫ਼ ਉਠਾਈਏ ਔਰ ਕਿਸਾਨੀ ਨੂੰ ਜਿਹੜਾ ਵਾ ਉਹ ਲਾਹੇਵੰਦ ਧੰਦਾ ਜਿਹੜਾ ਵਾ ਉਹ ਬਣਾ ਸਕੀਏ।
ਅੱਜ ਖੇਤੀਬਾੜੀ ਵਿਭਾਗ ਵੱਲੋਂ ਬਹੁਤ ਵਧੀਆ ਕਿਸਾਨਾਂ ਦੇ ਫਾਇਦੇ ਵਾਸਤੇ, ਜਾਣਕਾਰੀ ਵਾਸਤੇ ਇੱਥੇ ਇੱਕ ਐਗਜ਼ੀਬਿਸ਼ਨ ਲਗਾਈ ਗਈ ਹੈ, ਜਿਸ ਦੇ ਵਿੱਚ ਨਵੀਂ ਟੈਕਨੀਕ ਨਾਲ ਕਿਸਾਨਾਂ ਦੇ ਵਾਸਤੇ ਵਰਤਣ ਵਾਸਤੇ ਜਿਹੜੀ ਮਸ਼ੀਨਰੀ ਹੈ ਉਹ ਰੱਖੀ ਗਈ ਹੈ। ਤੁਸੀਂ ਦੇਖ ਰਹੇ ਹੋ ਕਿ ਸਾਹਮਣੇ ਗੰਨਾ ਕੱਟਣ ਵਾਲੀ ਮਸ਼ੀਨ, ਸੁਪਰ ਫੀਡਰਸ ਆਏ ਨੇ, ਸੋ ਖਾਦ ਖਿਲਾਰਨ ਵਾਲੀ ਮਸ਼ੀਨ, ਸਪਰੇਅ ਕਰਨ ਵਾਲੀ ਮਸ਼ੀਨ। ਸੋ ਨਵੀਂ ਟੈਕਨੀਕ ਨਾਲ ਕਿਸਾਨਾਂ ਨੂੰ ਜੋੜਨ ਵਾਸਤੇ ਵਿਭਾਗ ਔਰ ਯੂਨੀਵਰਸਿਟੀ ਜਿਹੜੇ ਵੱਧ ਤੋਂ ਵੱਧ ਟੈਕਨੀਕ ਲੈ ਕੇ ਕਿਸਾਨਾਂ ਤੱਕ ਪਹੁੰਚਾ ਰਹੀ ਹੈ, ਤਾਂ ਜੋ ਜਿਹੜਾ ਅਗਲਾ ਸਮਾਂ ਸਾਡਾ, ਜਿੱਥੇ ਲੇਬਰ ਦੀ ਬਿਲਕੁਲ ਘਾਟ ਰਹਿਣੀ ਹੈ ਔਰ ਲੇਬਰ ਦੀ ਘਾਟ ਪੂਰੀ ਕਰਨ ਵਾਸਤੇ ਸਾਰਾ ਜਿਹੜਾ ਐਗਰੀਕਲਚਰ ਦਾ ਕੰਮ ਹੈ ਉਹ ਹਾਈਟੈਕ ਕੀਤਾ ਜਾ ਰਿਹਾ। ਸੋ ਇਸ ਸੰਬੰਧੀ ਖੇਤੀਬਾੜੀ ਵਿਭਾਗ ਵੱਲੋਂ ਸਾਡੇ ਨਾਲ ਰਣਧੀਰ ਸਿੰਘ ਜੀ, ਇਹਨਾਂ ਦੀ ਸਾਰੀ ਟੀਮ ਖੜ੍ਹੀ ਹੈ। ਸੋ ਵੱਖ-ਵੱਖ ਡਿਪਾਰਟਮੈਂਟ ਰਾਹੀਂ ਇਹ ਜਾਣਕਾਰੀ ਜਿਹੜੀ ਹੈ ਨਾ ਉਹ ਮੁਹੱਈਆ ਕਰਵਾਈ ਜਾ ਰਹੀ ਹੈ। ਖੇਤੀਬਾੜੀ ਦੇ ਮਾਹਿਰ ਜਿਹੜੇ ਕਿਸਾਨਾਂ ਨੇ ਜਿਸ ਤਰ੍ਹਾਂ ਜਿਸ ਤਰ੍ਹਾਂ ਕੋਈ ਖਾਦਾਂ ਯੂਜ਼ ਕਰਨੀਆਂ ਨੇ, ਕੋਈ ਬੀਜ ਯੂਜ਼ ਕਰਨੇ ਨੇ, ਉਹ ਸਾਰੇ ਸਟੇਜ ਦੇ ਉੱਤੇ ਕਿਸਾਨਾਂ ਨੂੰ ਜਾਣਕਾਰੀ ਦੇ ਰਹੇ ਨੇ। ਇਸ ਤੋਂ ਇਲਾਵਾ ਪੰਜਾਬ ਸਰਕਾਰ ਨੇ ਜਿਵੇਂ ਹੜ੍ਹਾਂ ਦੇ ਵਿੱਚ ਕਾਫੀ ਕਿਸਾਨਾਂ ਦਾ ਨੁਕਸਾਨ ਹੋਇਆ ਔਰ ਕਿਸਾਨਾਂ ਨੂੰ ਬੜੀ ਵੱਡੀ ਰਾਹਤ 20,000 ਰੁਪਈਆ ਪਰ ਏਕੜ ਰਾਹਤ ਦਿੱਤੀ ਗਈ ਹੈ ਔਰ ਇਸ ਦੇ ਨਾਲ ਜਿਨ੍ਹਾਂ ਕਿਸਾਨਾਂ ਦੀਆਂ ਫਸਲਾਂ ਖਰਾਬ ਹੋਈਆਂ, ਉਹਨਾਂ ਨੂੰ 5 ਏਕੜ ਤੱਕ ਮੁਫਤ ਜਿਹੜਾ ਬੀਜ ਹੈ, ਉਹ ਵੀ ਦਿੱਤਾ ਗਿਆ। ਸੋ ਪੰਜਾਬ ਸਰਕਾਰ ਕਿਸਾਨਾਂ ਦੀ ਬਿਲਕੁਲ ਬਾਂਹ ਫੜ ਕੇ ਰੱਖੀ ਹੈ ਤਾਂ ਜੋ ਜਿਹੜੇ ਕਿਸਾਨਾਂ ਨੂੰ ਕਿਸੇ ਕਿਸਮ ਦਾ ਜਿਹੜੀ ਆ ਮੁਸ਼ਕਲ ਨਾ ਆਵੇ। ਔਰ ਜਿਹੜੀ ਹੁਣ ਝੋਨੇ ਦੀ ਫਸਲ ਗਈ ਹੈ, ਉਹਦੇ ਵਿੱਚ ਵੀ ਬੜੇ ਸਖਤੀ ਦੇ ਨਾਲ ਜਿਹੜਾ ਝੋਨਾ ਜਿਹੜਾ ਉਹ ਲੋਕਾਂ ਦਾ ਚੁਕਾਇਆ ਗਿਆ, ਕਿਸਾਨਾਂ ਦਾ, ਔਰ ਉਹਨਾਂ ਦੀ ਨਾਲ ਦੀ ਨਾਲ ਪੇਮੈਂਟ ਕੀਤੀ ਗਈ ਹੈ ਔਰ ਕਿਸੇ ਵੀ ਕਿਸਾਨ ਨੂੰ ਮਾਯੂਸ ਨਹੀਂ ਹੋਣਾ ਪਿਆ।
ਹਾੜੀ ਦੀ ਫਸਲਾਂ ਦੀ ਸੁਚੱਜੀ ਜਾਣਕਾਰੀ ਦੇਣ ਲਈ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਦੇ ਹੈਲਪ ਦੇ ਨਾਲ ਮਹਿਕਮਾ ਖੇਤੀਬਾੜੀ ਅੱਜ ਜ਼ਿਲ੍ਹਾ ਪੱਧਰੀ ਕਿਸਾਨ ਸਿਖਲਾਈ ਕੈਂਪ ਜਿਹੜਾ ਇਹ ਲਗਾਇਆ ਗਿਆ। ਇਹਦੇ ਵਿੱਚ ਵੱਖ-ਵੱਖ ਵਿਭਾਗਾਂ ਵੱਲੋਂ ਖੇਤੀ ਪ੍ਰਦਰਸ਼ਨੀਆਂ ਜਿਹੜੀਆਂ ਉਹ ਲਾਈਆਂ। ਕਿਸਾਨ ਜਿਹੜੇ ਅਗਾਂਹਵਧੂ ਕਿਸਾਨ ਨੇ, ਉਹਨਾਂ ਵੱਲੋਂ ਵੀ ਪ੍ਰਦਰਸ਼ਨੀਆਂ ਲਗਾਈਆਂ ਗਈਆਂ, ਜਿਸ ਤੋਂ ਵੱਖ-ਵੱਖ ਜਿਹੜੇ ਕਿਸਾਨ ਕੋਨੇ-ਕੋਨੇ ਤੋਂ ਜ਼ਿਲ੍ਹੇ ਦੇ ਆਏ ਆ, ਉਹ ਚੰਗੇ ਜ਼ਿਮੀਂਦਾਰ ਜਿਹੜੇ ਚੰਗਾ ਅਨੋਖਾ ਪੈਸਾ ਜਿਹੜਾ ਕਮਾ ਰਹੇ ਨੇ, ਉਹ ਉਹਨਾਂ ਤੋਂ ਸੇਧ ਲੈ ਕੇ ਆਪਣੇ ਖੇਤਾਂ ਦੇ ਵਿੱਚ ਅਪਣਾਉਣ ਦੀ ਕੋਸ਼ਿਸ਼ ਕਰਨਗੇ। ਇਹੀ ਜਾਣਕਾਰੀ ਜਿਹੜੀ ਆ, ਇਹ ਸਾਡੇ ਵਿਭਾਗ ਦੇ ਵੱਖ-ਵੱਖ ਵਿਭਾਗਾਂ ਵੱਲੋਂ ਜਿਹੜੀ ਦਿੱਤੀ ਜਾ ਰਹੀ ਆ। ਹੋਰ ਵੀ ਸਕੀਮਾਂ ਜਿਹੜੀਆਂ ਸੰਬੰਧਿਤ ਵਿਭਾਗਾਂ ਦੀਆਂ, ਉਹ ਵੀ ਇਹਨਾਂ ਪ੍ਰਦਰਸ਼ਨੀਆਂ ਰਾਹੀਂ ਜਾਂ ਸਟੇਜ ਤੋਂ ਵੱਖ-ਵੱਖ ਬੁਲਾਰਿਆਂ ਰਾਹੀਂ ਇਸ ਕੈਂਪ ਦੇ ਵਿੱਚ ਅਸੀਂ ਦੇ ਰਹੇ ਹਾਂ। ਸੋ ਮੈਂ ਸਾਰੇ ਕਿਸਾਨ ਵੀਰਾਂ ਨੂੰ ਅਪੀਲ ਕਰਦਾ ਕਿ ਜੋ ਵੀ ਇੱਥੋਂ ਸਿੱਖ ਕੇ ਜਾਣ, ਜਿਹੜੇ ਕਿਸਾਨ ਨਹੀਂ ਵੀ ਆਏ, ਉਹਨਾਂ ਨੂੰ ਵੀ ਪਿੰਡਾਂ ਦੇ ਵਿੱਚ ਜਾ ਕੇ ਦੱਸਣ ਕਿ ਨਵੀਂ ਟੈਕਨੋਲੋਜੀ ਨਾਲ ਕਿਵੇਂ ਅਸੀਂ ਆਪਣਾ ਝਾੜ ਵਧਾ ਸਕਦੇ ਹਾਂ ਔਰ ਪ੍ਰੋਫਿਟੇਬਿਲਟੀ ਜਿਹੜੀ ਆ ਉਹ ਵੱਧ ਲੈ ਸਕਦੇ ਹਾਂ।
ਯਾਰ ਗੁਰਦਾਸਪੁਰ। ਇਸ ਵੇਲੇ ਅੱਜ ਅਸੀਂ ਖੜ੍ਹੇ ਹਾਂ ਜਿੱਥੇ ਜ਼ਿਲ੍ਹਾ ਲੈਵਲ ਦਾ ਮੁੱਖ ਖੇਤੀਬਾੜੀ ਦਫ਼ਤਰ ਵੱਲੋਂ ਮੇਲਾ ਲਗਾਇਆ ਗਿਆ। ਇਹਦੇ ਵਿੱਚ ਬਹੁਤ ਜਾਣਕਾਰੀਆਂ ਨੇ, ਕਿੰਨੀ ਮਸ਼ੀਨਰੀ ਲੱਗੀ ਹੈ, ਕਿੰਨੇ ਸਟਾਲ ਲੱਗੇ ਪਏ ਨੇ, ਕਿੰਨੇ ਇਹਦੇ ਵਿੱਚ ਸਾਰੇ ਜ਼ਿਲ੍ਹੇ ਦੇ ਫਾਰਮਰ ਇਕੱਠੇ ਹੁੰਦੇ। ਇੱਕ ਤੇ ਫਾਰਮਰਾਂ ਦਾ ਆਪਸ 'ਚ ਪਿਆਰ ਬਣਦਾ, ਇੱਕ ਦੂਜੇ ਨਾਲ ਆਪਣੀ ਜਾਣਕਾਰੀ ਸਾਂਝੀ ਕਰਨੇ ਆ, ਕਿੰਨਾ ਕੁਝ ਸਿੱਖਣ ਨੂੰ ਮਿਲਿਆ। ਜਿਸ ਤਰ੍ਹਾਂ ਕਿ ਆਪਣੇ ਹੁਣ ਲੈਕਚਰ ਚੱਲ ਰਿਹਾ ਵੀ ਆਪਣੇ ਮਿੱਟੀ ਕਿੱਦਾਂ ਬਚਾਉਣੀ ਹੈ, ਪਾਣੀ ਕਿੱਦਾਂ ਬਚਾਉਣਾ, ਪਰਾਲੀ ਨੂੰ ਕਿੱਦਾਂ ਕਰਨਾ, ਇਹ ਤੇ ਬੜਾ ਬੜਾ ਕੁਝ ਹੈ। ਤੇ ਸਰਕਾਰ ਨੂੰ ਬੇਨਤੀ ਕਰਦੇ ਆ ਕਿ ਇਸੇ ਤਰ੍ਹਾਂ ਹੀ ਇਹਨੂੰ ਕੰਟੀਨਿਊ ਰੱਖਣ ਤਾਂ ਜੇ ਕਿ ਫਾਰਮਰਾਂ ਦਾ ਆਪਸ 'ਚ ਪਿਆਰ ਵੀ ਬਣਿਆ ਤੇ ਜਾਣਕਾਰੀ ਵੀ ਪ੍ਰਾਪਤ ਕਰ ਸਕਣ।